ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ, ਪਵਿੱਤਰ ਬਾਣੀ ਆਸਾ ਦੀ ਵਾਰ। ਗੁਰੂ ਸਾਹਿਬ ਜੀ ਦੇ ਕਿਰਪਾ ਦੇ ਸਦਕਾ ਆਪਾਂ ਰੋਜ਼ ਨਿਰੰਤਰ ਵਿਚਾਰਨ ਦਾ ਯਤਨ ਕਰਦੇ ਆ ਰਹੇ ਹਾਂ। ਅੱਗੇ ਸਾਹਿਬ ਜੀ ਨੇ ਪੌੜੀ ਬਖਸ਼ਿਸ਼ ਕੀਤੀ ਹੈ ਜੀ। ਇਸ ਪੌੜੀ ਦੇ ਅੰਦਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ। ਪੌੜੀ: ਆਪੀ ਨੈ ਭੋਗ ਭੋਗ ਕੈ ਹੋਏ ਭਸਮੜ ਭੌਰ ਸਿਧਾਇਆ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਵੀ ਉਹ ਪਰਮਾਤਮਾ ਆਪ ਜੀਵਾਂ ਦੇ ਅੰਦਰ ਵਰਤ ਕੇ, ਬੇਨਤੀ ਕਰਾਂ, ਤੁਸੀਂ ਇਸ ਸ਼ਬਦ ਦੇ ਦਰਸ਼ਨ ਕਰੋਗੇ ਨਾ, ਤੇ ਸਾਹਿਬ ਜੀ ਨੇ ਭੋਗ ਸ਼ਬਦ ਵਰਤੇ ਨੇ ਦੋ, ਭੋਗ ਭੋਗ ਕੈ। ਪਹਿਲਾ ਜਿਹੜਾ ਭੋਗ ਦਾ ਗੱਗਾ ਹੈ ਉਹ ਮੁਕਤਾ ਹੈ ਤੇ ਦੂਜੇ ਭੋਗ ਦੇ ਗੱਗੇ ਨੂੰ ਸਿਹਾਰੀ ਹੈ। ਅਰਥ ਜੀ ਦੋਵਾਂ ਦੇ ਅਲੱਗ-ਅਲੱਗ ਨੇ, ਥੋੜਾ ਜਿਹਾ ਅਸੀਂ ਵਿਚਾਰ ਲਈਏ ਤਾਂ ਪਹਿਲੇ ਭੋਗ ਦਾ ਮਤਲਬ ਹੈ ਪਦਾਰਥ, ਜਿੰਨੇ ਵੀ ਪਦਾਰਥ ਮਨੁੱਖ ਵਰਤਦਾ ਹੈ। ਦੂਜਾ ਭੋਗ ਜਿਹਦੇ ਗੱਗੇ ਨੂੰ ਸਿਹਾਰੀ ਹੈ, ਉਹ ਸਾਹਿਬ ਜੀ ਕਹਿੰਦੇ ਭੋਗ ਲੈਣਾ। ਇੱਕ ਤਾਂ ਪਦਾਰਥ ਪਏ ਨੇ ਆਮ, ਇੱਕ ਉਹਨੂੰ ਪਦਾਰਥਾਂ ਨੂੰ ਵਰਤ ਲੈਣਾ। ਸਾਹਿਬ ਜੀ ਕਹਿੰਦੇ ਪਰਮਾਤਮਾ ਆਪ ਜੀਵਾਂ ਦੇ ਵਿੱਚ ਵਰਤ ਕੇ ਉਹਨਾਂ ਭੋਗਾਂ ਨੂੰ, ਪਦਾਰਥਾਂ ਨੂੰ ਆਪ ਮਾਣ ਰਿਹਾ, ਵਰਤ ਰਿਹਾ, ਉਹ ਆਪ ਜੀਵਾਂ ਦੇ ਅੰਦਰ ਵਰਤ ਕੇ। ਆਪੀ ਨੇ ਭੋਗ ਭੋਗ ਕੈ ਹੋਏ ਭਸਮੜ। ਭਸਮੜ ਦਾ ਭਾਵ ਹੈ ਜੀ ਮਿੱਟੀ, ਮਿੱਟੀ ਦੀ ਢੇਰੀ। ਭੌਰ ਦਾ ਮਤਲਬ ਹੈ ਆਤਮਾ, ਸਿਧਾਇਆ ਚਲੇ ਜਾਣਾ। ਹੋਏਗਾ ਕਿ ਸਾਹਿਬ ਜੀ ਕਹਿੰਦੇ ਆਖਰ ਦੇ ਵਿੱਚ ਇਸ ਸਰੀਰ ਨੇ ਮਿੱਟੀ ਹੋ ਜਾਣਾ ਹੈ, ਇਹਦੇ ਵਿੱਚ ਪਈ ਹੋਈ ਜੋਤ ਨੇ ਇੱਥੋਂ ਚਲਾ ਜਾਣਾ ਹੈ। ਅਸਲ ਵਿੱਚ ਵਾਹਿਗੁਰੂ ਜੀ ਇਹ ਤਨ ਦੀ ਅਸਲੀਅਤ ਇਹ ਹੈ ਵੀ ਇਹਨੇ ਇੱਕ ਦਿਨ ਮਿੱਟੀ ਹੋ ਜਾਣਾ, ਢੇਰੀ ਹੋ ਜਾਣਾ। ਬਸ ਇਹਦੀ ਤਨ ਦੀ ਇਹੀਓ ਹੈਸੀਅਤ ਹੈ ਜੀ। ਅੰਤਲੇ ਸਮੇਂ ਇਹਨੇ ਢੇਰੀ ਹੋਣਾ ਤੇ ਸਾਹਿਬ ਜੀ ਕਹਿੰਦੇ ਤੇਰੇ ਸਾਕ ਸੰਬੰਧੀਆਂ ਨੇ ਢੇਰੀ ਕਰਨਾ ਹੈ ਸਰੀਰ। ਭਸਮੜ ਭੌਰ ਸਿਧਾਇਆ ਵੱਡਾ ਹੋਆ ਦੁਨੀਦਾਰ। ਹੁਣ ਕਈ ਵਾਰੀ ਨਾ ਅਸੀਂ ਇੱਥੇ ਜਿਹੜਾ ਸ਼ਬਦ ਵਰਤੇ ਨਾ ਗੁਰੂ ਸਾਹਿਬ ਜੀ ਨੇ ਵੱਡਾ ਹੋਆ, ਅਸੀਂ ਸਮਝ ਲੈਂਦੇ ਹਾਂ ਵੀ ਕੋਈ ਅਮੀਰ ਮਨੁੱਖ।
ਧਨਾਢ ਮਨੁੱਖ ਜਿਹਦੇ ਕੋਲ ਕਮੀ ਨਹੀਂ ਹੈ, ਪਰ ਨਹੀਂ, ਇੱਥੇ ਵੱਡਾ ਹੋਆ ਦਾ ਭਾਵ ਹੈ ਮਰ ਗਿਆ, ਸੰਸਾਰ ਤੋਂ ਚਲਾ ਗਿਆ। ਸ਼ਬਦ ਵਰਤਦੇ ਸਾਂ ਵੀ ਵੱਡਾ ਹੋ ਗਿਆ ਜੀ। ਸਾਹਿਬ ਜੀ ਕਹਿੰਦੇ ਵੱਡਾ ਹੋਆ ਦੁਨੀਦਾਰ, ਦੁਨੀਦਾਰ ਦਾ ਭਾਵ ਹੈ ਜਿਹੜਾ ਦੁਨੀਆ ਦੇ ਪਦਾਰਥਾਂ 'ਚ ਖਚਿਤ ਸੀ, ਮਾਇਆ ਦੇ ਵਿੱਚ, ਪਦਾਰਥਾਂ 'ਚ, ਲੋਭ ਲਾਲਚ ਵਿੱਚ ਜਿਹੜਾ ਖਚਿਤ ਹੋਇਆ ਬੈਠਾ ਸੀ, ਕਹਿੰਦੇ ਉਹ ਸੰਸਾਰ ਤੋਂ ਚਲਾ ਗਿਆ। ਵੱਡਾ ਹੋਆ ਦੁਨੀਦਾਰ ਕਿਵੇਂ? ਗਲ ਗਲ ਵਿੱਚ ਸੰਗਲ ਘੱਤ, ਘੱਤ ਦਾ ਭਾਵ ਹੈ ਅੱਗੇ ਲਾ ਕੇ ਚਲਾਇਆ। ਮੌਤ ਨੇ ਕੀ ਕੀਤਾ? ਗਲੇ ਦੇ ਵਿੱਚ ਸੰਗਲ ਪਾ ਕੇ ਅੱਗੇ ਲਾ ਕੇ ਉਹਨੂੰ ਲੈ ਗਈ, ਜਿਹੜਾ ਸੰਸਾਰ ਦੇ ਪਦਾਰਥਾਂ ਵਿੱਚ ਖਚਿਤ ਸੀ। ਮੈਂ ਬੇਨਤੀ ਕਰਦੇ ਆਪ ਜੀ ਨੂੰ, ਜਾਣਾ ਹਰ ਕਿਸੇ ਨੇ ਹੈ, ਪਰ ਮਨੁੱਖ ਦਾ ਚਿੱਤ ਕਰਦਾ ਨਹੀਂ ਹੈ ਜਾਣ ਲਈ। ਕਈ ਵਾਰੀ ਮਨੁੱਖ ਸ਼ਬਦ ਵਰਤ ਦਿੰਦਾ, ਮਾਫ ਕਰਿਓ, ਬਸ ਪੋਤੇ ਦਾ ਵਿਆਹ ਵੇਖਣਾ ਜੀ ਮੈਂ, ਬਸ ਆਹ ਕਾਰਜ ਹੋ ਜਾਣ ਜੀ ਮੇਰੇ। ਚਿੱਤ ਨਹੀਂ ਕਰਦਾ ਮਨੁੱਖ ਦਾ ਜਾਣ ਦਾ, ਪਰ ਜਾਣਾ ਸਭ ਨੇ ਹੈ। ਬਾਬਾ ਫਰੀਦ ਜੀ ਮਹਾਰਾਜ ਜੀ ਕਹਿੰਦੇ ਬੁੱਢਾ ਹੋਆ ਸ਼ੇਖ ਫਰੀਦ ਕੰਬਣ ਲੱਗੀ ਦੇਹ। ਕਹਿੰਦੇ ਜੇ ਸਰੀਰ ਦੀ ਅਵਸਥਾ ਇੱਥੇ ਤੱਕ ਵੀ ਪਹੁੰਚ ਜਾਂਦੀ ਵੀ ਸਰੀਰ ਕੰਬਣਾ ਸ਼ੁਰੂ ਹੋ ਜਾਂਦਾ ਹੈ। ਜੇ 100 ਵਰਿਆਂ ਜੀਵਨ, 100 ਪਲੱਸ ਵੀ ਹੋ ਜਾਵੇਂ ਤੂੰ, 100 ਤੋਂ ਉੱਤੇ ਵੀ ਉਮਰ ਲੰਘ ਜਾਵੇ, ਭੀ ਤਨ ਹੋਸੀ ਖੇਹ। ਅੰਤ ਨੂੰ ਕੀ ਹੋਣਾ ਹੈ? ਇਸ ਤਨ ਨੇ ਖੇਹ ਹੋ ਜਾਣਾ, ਮਿੱਟੀ ਹੋ ਜਾਣਾ ਹੈ, ਜਾਣਾ ਹੈ ਜੀ। ਅੱਗੇ ਇੱਕ ਦੋ ਸ਼ਲੋਕ ਛੱਡ ਕੇ ਬਾਬਾ ਫਰੀਦ ਜੀ ਫਿਰ ਬਖਸ਼ਿਸ਼ ਕਰਦੇ ਨੇ, ਸਮਝਾਣਾ ਕਰਦੇ ਜੀ ਸਾਨੂੰ। ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰਦੇ ਭੀ ਗਏ। ਕਹਿੰਦੇ ਬਹੁਤ ਲੋਕ ਨੇ ਸੰਸਾਰ 'ਚ ਜਿਨ੍ਹਾਂ ਨੇ ਮਹਿਲ ਮੜੀਆਂ ਬਹੁਤ ਉੱਚੀਆਂ ਬਣਾ ਲਈਆਂ, ਇੱਕ ਇੱਕ ਨਹੀਂ 10-10 ਬਣਾ ਲਈਆਂ। ਹੋਇਆ ਕੀ? ਕੂੜਾ ਸੌਦਾ ਕਰ ਗਏ ਗੋਰੀ ਆਏ ਪਏ। ਗੋਰੀ ਦਾ ਭਾਵ ਕਬਰ ਹੈ ਜੀ ਉੱਥੇ। ਬਾਬਾ ਫਰੀਦ ਜੀ ਕਹਿੰਦੇ ਬਹੁਤ ਸੀ ਸੰਸਾਰ 'ਚ ਐਸੇ ਲੋਕ ਜਿਨ੍ਹਾਂ ਨੇ ਬਹੁਤ ਉੱਚੇ ਮਹਿਲ ਛੱਜ ਲਏ, ਉਸਾਰ ਲਏ, ਪਰ ਅੰਤਲਾ ਸਮਾਂ ਕੀ ਹੋਇਆ? ਖਾਲੀ ਹੱਥ ਕਬਰ ਚ ਆ ਕੇ ਪੈ ਗਿਆ। ਅੰਤਲਾ ਸਮਾਂ ਕੀ ਹੋਇਆ? ਵਕਤ ਕੀ ਆਇਆ? ਸਾਹਿਬ ਕਹਿੰਦੇ ਸ਼ਮਸ਼ਾਨ ਘਾਟ 'ਚ ਜਾ ਕੇ ਸਾੜ ਦਿੱਤਾ ਗਿਆ। ਇਹ ਜੀਵਨ ਹੈ ਜੀ।
ਅੰਤਲਾ ਸਮਾਂ ਹਰ ਕਿਸੇ ਦੇ ਜੀਵਨ ਚ ਆਉਣਾ ਹੈ। ਕੂੜਾ ਸੌਦਾ ਕਰ ਗਏ। ਜਿਹੜੇ ਸੰਸਾਰ ਦੇ ਵਿੱਚ ਪਦਾਰਥਾਂ 'ਚ ਖਚਿਤ ਰਹੇ ਜਾਂ ਜਿਨ੍ਹਾਂ ਨੇ ਸੰਸਾਰ ਦੇ ਪਦਾਰਥਾਂ ਨੂੰ ਇਕੱਠਾ ਕੀਤਾ ਜਾਂ ਧਨ ਦੌਲਤ ਨੂੰ ਇਕੱਤਰ ਕਰਦੇ ਰਹਿ ਗਏ, ਸਾਹਿਬ ਕਹਿੰਦੇ ਝੂਠ ਦਾ ਸੌਦਾ ਕਰਕੇ ਗਏ ਨੇ। ਸੱਚ ਦਾ ਸੌਦਾ ਤਾਂ ਨਾਮ ਦਾ ਸੀ ਜੀ, ਬੰਦਗੀ ਦਾ ਸੀ। ਤੇ ਸਾਰੀ ਉਮਰ ਸਾਹਿਬ ਜੀ ਕਹਿੰਦੇ ਸੰਸਾਰ ਦੇ ਪਦਾਰਥਾਂ 'ਚ ਖਚਿਤ ਰਿਹਾ, ਸੰਸਾਰ ਦੇ ਵਸਤੂਆਂ ਦੇ ਵਿੱਚ ਖਚਿਤ ਰਿਹਾ, ਸੱਚ ਦਾ ਸੌਦਾ ਕੀਤਾ ਨਹੀਂ। ਮੁਕਤ ਪੰਥ ਜਾਣਿਓ ਤਹਿ ਨਾਹਿਨ ਧਨ ਜੋਰਨ ਕੋ ਧਾਇਆ। ਸਾਹਿਬ ਕਹਿੰਦੇ ਸੱਚ ਦਾ ਸੌਦਾ ਤਾਂ ਇਕੱਠਾ ਨਹੀਂ ਕੀਤਾ, ਨਾਮ ਦਾ, ਬੰਦਗੀ ਦਾ, ਤੇ ਝੂਠ ਦਾ ਸੌਦਾ ਇਕੱਠਾ ਕਰਦਾ ਰਿਹਾ। ਫਿਰ ਹੋਇਆ ਕਿ ਕੂੜਾ ਸੌਦਾ ਕਰ ਗਏ ਗੋਰੀ ਆਏ ਪਏ। ਹੁਣ ਸਾਹਿਬ ਜੀ ਪੌੜੀ ਦੇ ਅੰਦਰ ਇਹੀਓ ਬਾਤ ਸਮਝਾ ਰਹੇ ਸਾਨੂੰ ਵੀ ਜਿਹੜੇ ਦੁਨੀਦਾਰ, ਜਿਹੜੇ ਦੁਨੀਆ ਦੇ ਪਦਾਰਥਾਂ ਦੇ ਵਿੱਚ, ਵਸਤੂਆਂ ਦੇ ਵਿੱਚ, ਧਨ ਦੌਲਤ ਚ ਖਚਿਤ ਹੈ, ਇੱਕ ਦਿਨ ਮੌਤ ਨੇ ਉਹਨੂੰ ਵੀ ਲੈ ਜਾਣਾ ਹੈ। ਇਹ ਦੁਨੀ ਚੰਦ ਨੂੰ ਗੁਰੂ ਸਾਹਿਬ ਜੀ ਨੇ ਇਹੋ ਸਮਝਾਇਆ ਨਾ, ਮੈਂ ਬਹੁਤਾ ਨਹੀਂ ਵਿਚਾਰਨਾ, ਆਪ ਜੀ ਜਾਣੂ ਇਤਿਹਾਸ ਤੋਂ, ਮੈਂ ਕੇਵਲ ਟੂਕ ਮਾਤਰ ਬੇਨਤੀ ਕਰਨੀ ਹੈ ਆਪ ਜੀ ਨਾਲ। ਗੁਰੂ ਸਾਹਿਬ ਜੀ ਨੇ ਦੁਨੀ ਚੰਦ ਨੂੰ ਇਹੋ ਸਮਝਾਇਆ ਨਾ, ਸੂਈ ਦੇ ਕੇ ਉਹਦੇ ਜੀਵਨ ਚੋਂ ਭੁਲੇਖਾ ਦੂਰ ਕੀਤਾ ਜੀ। ਉਹਨੂੰ ਭੁਲੇਖਾ ਸੀ। ਗੁਰਬਾਣੀ ਜਿਹੜੀ ਹੈ ਨਾ ਅਸਲ ਵਿੱਚ ਸਾਡੇ ਭੁਲੇਖੇ ਦੂਰ ਕਰਦੀ ਹੈ। ਮਾਧਵੇ ਕਿਆ ਕਹੀਐ ਭਰਮ ਐਸਾ, ਆ ਜਿਹੜੇ ਭਰਮ ਪਾਲ ਕੇ ਬੈਠਾ ਨਾ, ਭੁਲੇਖੇ ਮਨੁੱਖ ਪਾਲ ਕੇ ਬੈਠਾ ਜੀਵਨ ਦੇ ਅੰਦਰ, ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮੱਗਰੀ ਭੇਖ ਸੱਚ ਕਰ ਜਾਣਿਆ। ਆ ਭੁਲੇਖਾ ਇਹਦਾ ਮਨੁੱਖ ਦਾ। ਜਿੰਨੇ ਵੀ ਸੰਸਾਰ 'ਚ ਦੇਖਦੇ ਝੂਠ ਦੀ ਸਮੱਗਰੀ ਹੈ, ਪਰ ਇਹਨੂੰ ਸੱਚ ਕਰਕੇ ਸਮਝੀ ਬੈਠਾ, ਇਹ ਇਹਦਾ ਭੁਲੇਖਾ ਹੈ। ਤੇ ਗੁਰਬਾਣੀ ਇਹ ਭੁਲੇਖਿਆਂ ਨੂੰ ਦੂਰ ਕਰਦੀ ਹੈ। ਗੁਰਬਾਣੀ ਜਿਹੜੀ ਹੈ, ਗੁਰੂ ਦਾ ਸ਼ਬਦ ਜਿਹੜਾ ਪਵਿੱਤਰ ਹੈ, ਉਹ ਇਸ ਭੁਲੇਖਿਆਂ ਨੂੰ ਦੂਰ ਕਰਦਾ ਹੈ ਜੀ। ਹੁਣ ਦੁਨੀ ਚੰਦ ਨੂੰ ਭੁਲੇਖਾ ਸੀ ਜੀ ਮੇਰੇ ਵਰਗਾ ਤਾਂ ਅਮੀਰ ਹੀ ਕੋਈ ਨਹੀਂ ਹੈ, ਜਿੰਨੇ ਪਦਾਰਥ ਮੇਰੇ ਕੋਲ ਹੈ, ਤੇ ਇਸ ਗੱਲ ਦੀ ਸ਼ਾਨੋ ਸ਼ੌਕਤ ਰੱਖਦਾ ਸੀ ਵੀ ਮੈਂ ਅਮੀਰ ਬਹੁਤ ਹਾਂ, ਮੇਰੇ ਕੋਲ ਬਹੁਤ ਪੈਸਾ ਹੈ ਜੀ। ਤੇ ਸਾਹਿਬ ਨੇ ਸੂਈ ਦਿੱਤੀ। ਤੇ ਮੈਂ ਅੱਗੇ ਵੀ ਬੇਨਤੀ ਕਰ ਚੁੱਕਿਆ ਹਾਂ ਵੀ ਜਾਣਾ ਤਾਂ ਕੁਝ ਵੀ ਨਾਲ ਨਹੀਂ ਹੈ, ਕੁਝ ਵੀ ਨਹੀਂ, ਪਰ ਸਾਹਿਬ ਨੇ ਸੂਈ ਕਿਉਂ ਦਿੱਤੀ? ਹੋਰ ਵੀ ਤਾਂ ਪਦਾਰਥ ਦੇ ਸਕਦੇ ਸੀ, ਜੇ ਉਹ ਦੇ ਦਿੰਦੇ ਉਹਨੇ ਵੀ ਤਾਂ ਨਹੀਂ ਜਾਣਾ ਸੀ ਨਾਲ।
ਸੂਈ ਦਾ ਸੁਭਾਅ ਹੈ, ਸੂਈ ਜੋੜਦੀ ਹੈ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੁਨੀ ਚੰਦ ਨੂੰ ਭੁਲੇਖੇ ਚੋਂ ਕੱਢ ਕੇ ਨਾਲ ਜੋੜਨਾ ਚਾਹੁੰਦੇ ਸਨ, ਇਸ ਲਈ ਸੂਈ ਦਿੱਤੀ ਸਾਹਿਬ ਜੀ ਨੇ। ਸੂਈ ਦੇ ਕੇ ਸਮਝਾਇਆ, ਸੂਈ ਦਾ ਕੰਮ ਜੋੜਨਾ ਹੈ ਜੀ, ਜੇ ਕੋਈ ਟੁੱਟ ਗਿਆ ਹੈ, ਫਟ ਗਿਆ, ਦੂਰ ਹੋ ਗਿਆ, ਸੂਈ ਨੇ ਜੋੜ ਦੇਣਾ ਇਹਨੂੰ। ਤੇ ਗੁਰੂ ਸਾਹਿਬ ਜੀ ਨੇ ਸੂਈ ਦੇ ਕੇ ਦੁਨੀ ਚੰਦ ਦੇ ਜੀਵਨ ਚੋਂ ਭਰਮ ਤੇ ਭੁਲੇਖੇ ਨੂੰ ਦੂਰ ਕਰਕੇ ਆਪਣੇ ਨਾਲ ਜੋੜ ਲਿਆ। ਤੇ ਭੁਲੇਖਾ ਦੂਰ ਹੋਇਆ ਤੇ ਭੱਜਿਆ ਆਇਆ ਗੁਰੂ ਸਾਹਿਬ ਜੀ ਕੋਲ। ਸਾਹਿਬ ਜੀ, ਆਹ ਸੂਈ ਤੁਹਾਡੇ ਚਰਨਾਂ 'ਚ ਪਈ ਹੈ। ਸਾਹਿਬ ਕਹਿੰਦੇ ਕੀ ਹੋਇਆ? ਨਾਲ ਨਹੀਂ ਜਾਣੀ। ਤੇ ਸਾਹਿਬ ਕਹਿੰਦੇ ਜਿਹੜਾ ਇੰਨਾ ਕੁਝ ਇਕੱਠਾ ਕਰੀ ਬੈਠਾ ਨਾਲ ਜਾਣਾ ਤੇਰੇ, ਉਹ ਵੀ ਤਾਂ ਇੱਥੇ ਰਹਿ ਜਾਣਾ ਨਾ। ਵਾਰੀ ਆਪੋ ਆਪਣੀ ਚਲੇ ਮਸਾਇਕ ਸੇਕ, ਸੇਕ ਦਾ ਮਤਲਬ ਵੱਡੇ ਵੱਡੇ ਧਨਾਢ। ਆਪਣੀ ਆਪਣੀ ਵਾਰੀ ਅਨੁਸਾਰ ਸਭ ਨੇ ਚਲਾ ਜਾਣਾ ਹੈ। ਵਾਰੀ ਕਦੋਂ ਆਵੇ, ਕਿਹੜੇ ਦਿਨ ਆਵੇ, ਉਹ ਸਮਾਂ ਕੀ ਹੋਵੇਗਾ, ਵਕਤ ਕੀ ਹੋਵੇਗਾ, ਇਹ ਨਹੀਂ ਪਤਾ ਕਿਸੇ ਨੂੰ ਜੀ। ਪਰ ਇਹ ਗੱਲ ਸੱਚ ਹੈ, ਪੱਕੀ ਹੈ ਵੀ ਵਾਰੀ ਹਰ ਕਿਸੇ ਦੀ ਆਉਣੀ ਹੈ। ਇਸ ਲਈ ਸਾਹਿਬ ਜੀ ਨੇ ਸਮਝਾਇਆ ਵੀ ਤੂੰ ਖਚਿਤ ਨਾ ਹੋ ਇਹਨਾਂ ਚ। ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ, ਅੱਗੇ ਕਰਨੀ ਕਿਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ। ਇਹਨੂੰ ਆਪਾਂ ਵਿਚਾਰ ਲਈਏ ਥੋੜਾ ਜਿਹਾ। ਹੁਣ ਇਹ ਵੀ ਭੁਲੇਖਾ ਦੂਰ ਕੀਤਾ ਵੀ ਮਨੁੱਖ ਸੰਸਾਰ ਦੇ ਪਦਾਰਥਾਂ ਨੂੰ ਆਪਣਾ ਸਮਝੀ ਬੈਠਾ ਹੈ, ਤੇ ਸਾਹਿਬ ਦੱਸ ਰਹੇ ਆ ਵੀ ਭਲਿਆ ਜਦੋਂ ਸੱਚੇ ਦੇ ਦਰਬਾਰ 'ਚ ਜਾਏਂਗਾ ਉੱਥੇ ਕਬੂਲ ਕੀ ਹੋਣਾ ਹੈ। ਅੱਗੇ ਕਰਨੀ ਕਿਰਤ ਵਾਚੀਐ, ਅੱਗੇ ਜਿੱਥੇ ਜਾਣਾ ਹੈ ਉੱਥੇ ਸਾਡੀ ਕੀਤੀ ਹੋਈ ਬੰਦਗੀ ਕਬੂਲ ਹੋਣੀ ਹੈ, ਹੋਰ ਕੁਝ ਨਹੀਂ। ਉੱਥੇ ਕੇਵਲ ਤੇ ਕੇਵਲ ਜੋ ਅਸੀਂ ਬੰਦਗੀ ਕੀਤੀ ਹੈ, ਨਾਮ ਜਪਿਆ। ਹਰ ਵਾਰੀ ਬੇਨਤੀ ਕਰਦੇ ਆ ਰਹੇ ਜੀ ਆਪਾਂ, ਅੱਜ ਜਿਹੜਾ ਤੁਸੀਂ ਗੁਰੂ ਦੀ ਸੰਗਤ 'ਚ ਬੈਠ ਕੇ ਸਮਾਂ ਬਤੀਤ ਕਰਦੇ ਹੋ, ਇਹੀਓ ਕਬੂਲ ਹੋਣਾ ਉੱਥੇ, ਇਹੀਓ ਪ੍ਰਵਾਨ ਹੋਣਾ ਜੀ। ਅੱਜ ਜਿਹੜੇ ਅਸੀਂ ਸੰਗਤ ਕਰਦੇ ਆ ਨਾ ਗੁਰੂ ਦੇ ਚਰਨਾਂ 'ਚ ਬੈਠ ਕੇ, ਨਾਮ ਜਪਦੇ ਆ, ਨੇਮ ਕਰਦੇ ਆ, ਨਿਤਨੇਮ ਸਾਂਭਦੇ ਆ, ਅੰਮ੍ਰਿਤ ਵੇਲਾ ਸਾਂਭਦੇ ਆ, ਇਹੀਓ ਕਬੂਲ ਹੋਣਾ ਹੈ, ਬਾਕੀ ਕੁਝ ਨਹੀਂ ਕਬੂਲ ਹੋਣਾ ਉੱਥੇ। ਸਾਹਿਬ ਜੀ ਦੱਸ ਰਹੇ ਸਾਨੂੰ, ਅੱਗੇ ਕਰਨੀ ਕਿਰਤ ਵਾਚੀਐ, ਕਿਰਤ ਦਾ ਭਾਵ ਹੈ ਜਪਣਾ, ਉਹਨੂੰ ਧਿਆਉਣਾ, ਉੱਥੇ ਉਹ ਵਾਚਿਆ ਜਾਣਾ ਬਸ। ਇਹ ਥੋੜਾ ਪੁੱਛਿਆ ਜਾਣਾ ਕਿੰਨਾ ਕੁ ਕਮਾਇਆ ਤੂੰ, ਕਿੰਨਾ ਕੁ ਲਾਇਆ, ਕਿੰਨੇ ਕੁ ਘਰ ਸਨ ਤੇਰੇ, ਕਿੰਨੇ ਕੁ ਪਲਾਟ ਸਨ, ਕਿੰਨੀ ਕੁ ਜ਼ਮੀਨ ਜਾਇਦਾਦ ਸੀ, ਕੁਝ ਨਹੀਂ। ਬਸ ਆ ਜਪਿਆ ਹੋਇਆ ਨਾਮ ਜੀ, ਗੁਰੂ ਦੇ ਚਰਨਾਂ 'ਚ ਬੈਠ ਕੇ ਜਿਹੜਾ ਸਮਾਂ ਬਤੀਤ ਕਰਨਾ, ਇਹੀਓ ਵਾਚਿਆ। ਅੱਗੇ ਕਰਨੀ ਕਿਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਸਾਰਾ ਲੇਖਾ ਪ੍ਰਗਟ ਹੋ ਜਾਣਾ ਉੱਥੇ, ਉੱਥੇ ਕੁਝ ਨਹੀਂ ਛੁਪਣਾ ਜੀ। ਉਹਦੇ ਦਰਬਾਰ ਦੇ ਵਿੱਚ ਸਾਰਾ ਲੇਖਾ ਪ੍ਰਗਟ ਹੋ ਜਾਣਾ। ਦੇਖੋ, ਛੁਪਾਇਆ ਤਾਂ ਇੱਥੇ ਵੀ ਕੁਝ ਨਹੀਂ ਜਾਂਦਾ ਉਹਦੇ ਤੋਂ, ਪਰਮਾਤਮਾ ਤੋਂ। ਇਸ ਸੰਸਾਰ ਦੇ ਵਿੱਚ ਰਹਿ ਕੇ, ਇਸ ਜਗਤ ਵਿੱਚ ਰਹਿ ਕੇ ਛੁਪਾਇਆ ਉਹਦੇ ਤੋਂ ਫਿਰ ਵੀ ਨਹੀਂ ਜਾਂਦਾ। ਚਲੋ ਸੱਚੇ ਦੇ ਦਰਬਾਰ 'ਚ ਤਾਂ ਬਿਲਕੁਲ ਨਹੀਂ ਛੁਪਾਇਆ ਜਾਣਾ, ਉੱਥੇ ਤਾਂ ਲੇਖਾ ਹੋਣਾ ਜੀ, ਉੱਥੇ ਛੁਪਾਇਆ ਨਹੀਂ ਜਾਣਾ, ਬਿਲਕੁਲ ਨਹੀਂ ਛੁਪਾਇਆ ਜਾਣਾ। ਛੁਪਾਇਆ ਇੱਥੇ ਵੀ ਨਹੀਂ ਜਾਂਦਾ, ਲੋਕ 'ਚ ਰਹਿ ਕੇ, ਇਸ ਮਾਤ ਲੋਕ 'ਚ ਰਹਿ ਕੇ ਵੀ ਨਹੀਂ ਛੁਪਾਇਆ ਜਾਂਦਾ। ਪਰ ਕਾਰਨ ਇਹ ਹੈ ਵੀ ਮਨੁੱਖ ਇਹ ਸਮਝ ਲੈ ਮੈਨੂੰ ਕਿੰਨੇ ਪੁੱਛਣਾ, ਮੈਨੂੰ ਕਿਸੇ ਨੇ ਕੀ ਆਖਣਾ। ਸਾਹਿਬ ਜੀ ਕਹਿੰਦੇ ਲੁਕਿਆ ਇਹਦੇ ਤੋਂ ਵੀ ਨਹੀਂ ਕੋਈ। ਪ੍ਰਭ ਨੇੜੇ ਹਰ ਨਾ ਦੂਰ ਜਾਣੋ। ਪ੍ਰਭ ਨੇੜੇ ਹਰ ਨਾ ਦੂਰ ਜਾਣੋ। ਸਾਹਿਬ ਜੀ ਕਹਿੰਦੇ ਉਹ ਨੇੜੇ, ਉਹਨੂੰ ਦੂਰ ਨਾ ਜਾਣੋ ਤੁਸੀਂ। ਉਹ ਕਿੰਨਾ ਕੁ ਨੇੜੇ ਹੈ ਜੀ? ਕਿਸੇ ਦੇ ਕੰਨ 'ਚ ਅਸੀਂ ਬੁਰਿਆਈ ਵੀ ਕਰਦੇ ਹਾਂ, ਉਹ ਵੀ ਸੁਣ ਲੈਂਦਾ, ਉਹ ਵੀ ਸੁਣਦਾ ਜੀ। ਉਹ ਤਾਂ ਜੇ ਅਸੀਂ ਬੁਰੇ ਕਮਰੇ 'ਚ ਬੈਠ ਕੇ ਕੁੰਡੇ ਲਾ ਲਈਏ, ਅੱਗੇ ਪਰਦੇ ਕਰ ਲਈਏ, ਬਿਲਕੁਲ ਲੁੱਕ ਜਾਈਏ ਤੇ ਉੱਥੇ ਵੀ ਅਸੀਂ ਮਾੜੇ ਕਰਮ ਕਰ ਦਈਏ ਨਾ, ਉਹ ਵੀ ਵੇਖ ਲੈਂਦਾ ਉਹ ਤਾਂ। ਉਹ ਤਾਂ ਉਹਦੇ ਤੋਂ ਵੀ ਜਾਣੂ ਹੈ ਜੀ। ਉਹਨੂੰ ਕੁੰਡਾ ਥੋੜਾ ਖੜਕਾਣਾ ਪਵੇਗਾ, ਉਹਨੂੰ ਆਖਣਾ ਥੋੜਾ ਪਏਗਾ ਵੀ ਕੁੰਡਾ ਖੋਲ, ਉਹਨੂੰ ਦਰਵਾਜ਼ਾ ਥੋੜਾ ਤੋੜਨਾ ਪਏਗਾ, ਉਹ ਤਾਂ ਉਹ ਵੀ ਵੇਖਦਾ। ਸਾਹਿਬ ਕਹਿੰਦੇ ਉਹਨੂੰ ਦੂਰ ਨਾ ਜਾਣ। ਹੁਣ ਮਨੁੱਖ ਦੀ ਤਰਾਸਦੀ ਕੀ ਹੈ ਜੀ? ਮਨੁੱਖ ਦਾ ਭੁਲੇਖਾ ਕੀ ਹੈ? ਮਨੁੱਖ ਨੂੰ ਲੋਕ ਤਾਂ ਦਿਸਦੇ ਨੇ, ਰੱਬ ਨਹੀਂ ਦਿਸਦਾ। ਆਹ ਕਾਰਨ ਹੈ ਜਿਹੜਾ ਮਨੁੱਖ ਕਹਿੰਦਾ ਵੀ ਮੈਨੂੰ ਕਿੰਨੇ ਪੁੱਛਣਾ ਜੀ। ਮਨੁੱਖ ਨੂੰ ਲੋਕ ਦਿਸਦੇ ਨੇ, ਪੜੋਸੀ ਦਿਸਦੇ ਨੇ ਵੀ ਇਹ ਕੀ ਆਖਣਗੇ। ਹੁਣ ਦਰਬਾਰ ਸਾਹਿਬ 'ਚ ਕੈਮਰੇ ਲੱਗੇ ਨੇ, ਇਹ ਦਿਸਦੇ ਆ ਮਨੁੱਖ ਨੂੰ।
ਰੱਬ ਨਹੀਂ ਦਿਸਦਾ, ਰੱਬ ਨੂੰ ਮਹਿਸੂਸ ਨਹੀਂ ਕਰਦਾ ਵੀ ਉਹ ਮੈਨੂੰ ਵੇਖ ਰਿਹਾ, ਮੈਨੂੰ ਸੁਣ ਰਿਹਾ। ਮੈਂ ਜਿਹੜੇ ਮਰਜ਼ੀ ਕੋਨੇ ਤੇ ਚਲਾ ਜਾਵਾਂ, ਜਿੱਥੇ ਮਰਜ਼ੀ ਚਲਾ ਜਾਵਾਂ, ਉਹ ਤਾਂ ਉੱਥੇ ਵੀ ਵੇਖ ਰਿਹਾ ਮੈਨੂੰ, ਪਰ ਰੱਬ ਨਹੀਂ ਦਿਸਦਾ। ਇਹ ਗੱਲ ਅਸੀਂ ਜ਼ਰੂਰ ਨੋਟ 'ਚ ਰੱਖੀਏ। ਕਹਿ ਰਵਿਦਾਸ ਹਾਥ ਪੈ ਨੇਰੈ ਸਹਿਜੇ ਹੋਏ ਸੋ ਹੋਈ। ਉਹ ਤਾਂ ਸਾਡੇ ਹੱਥ ਤੋਂ ਨੇੜੇ, ਬਿਲਕੁਲ ਨੇੜੇ ਆ। ਦੂਰ ਖੜਾ ਹੋਇਆ ਮਨੁੱਖ ਦਿਸ ਪੈਂਦਾ, ਜਿਹੜਾ ਬਿਲਕੁਲ ਨੇੜੇ ਆ ਉਹ ਨਹੀਂ ਵੇਖ ਰਿਹਾ ਇਹਨੂੰ। ਉਹ ਦੂਰੋਂ ਆਂਦਾ ਹੋਇਆ ਮਨੁੱਖ ਦਿਖ ਪਏਗਾ ਉਹਨੂੰ ਵੀ ਫਲਾਣਾ ਮਨੁੱਖ ਆਈ ਜਾਂਦਾ, ਚੇਤੰਨ ਹੋ ਜਾਏਗਾ, ਸਾਵਧਾਨ ਹੋ ਜਾਏਗਾ। ਪਰ ਸਾਹਿਬ ਕਹਿੰਦੇ ਜਿਹੜਾ ਤੇਰੇ ਹੱਥ ਤੋਂ ਨੇੜੇ ਉਹ ਉਹਦੇ ਤੋਂ ਕਿਵੇਂ ਲੁਕੇਗਾ, ਉਹਦੇ ਤੋਂ ਕਿਵੇਂ ਛੁਪੇਗਾ? ਉਹ ਤਾਂ ਬਿਲਕੁਲ ਨੇੜੇ ਹੈ ਤੇਰੇ। ਹੁਣ ਮਨੁੱਖ ਦੀ ਇਹ ਤਰਾਸਦੀ ਹੈ ਵੀ ਲੋਕ ਨਜ਼ਰ ਆਉਂਦੇ ਨੇ ਮਨੁੱਖ ਨੂੰ,
Connected.
ਉਹ ਪਰਮਾਤਮਾ ਨਜ਼ਰ ਨਹੀਂ ਆ ਰਿਹਾ। ਮੈਂ ਜਿਹੜੀ ਆਪ ਜੀ ਨੂੰ ਬੇਨਤੀ ਕਰ ਰਿਹਾ ਵੀ ਉਹ ਜਿਹੜਾ ਪਰਮਾਤਮਾ ਹੈ ਨਾ, ਛੁਪਾਇਆ ਤਾਂ ਇੱਥੇ ਵੀ ਨਹੀਂ ਜਾਂਦਾ ਉਹਦੇ ਤੋਂ ਕੁਝ। ਸੱਚੇ ਦੀ ਦਰਬਾਰ ਦੀ ਗੱਲ ਤਾਂ ਵੱਖਰੀ ਹੈ ਉਹਦੇ ਦਰਬਾਰ ਦੀ, ਪਰ ਸਾਹਿਬ ਜੀ ਕਹਿੰਦੇ ਛੁਪਾਇਆ ਤਾਂ ਇੱਥੇ ਵੀ ਨਹੀਂ ਜਾਣਾ ਕੁਝ ਵੀ, ਲੁਕਾਇਆ ਤਾਂ ਇੱਥੇ ਵੀ ਨਹੀਂ ਜਾਣਾ। ਸਦ ਸੁਣਦਾ ਸਦ ਵੇਖਦਾ ਸ਼ਬਦ ਰਿਹਾ ਭਰਪੂਰ। ਸੁਣਦਾ ਵੀ ਉਹ, ਵੇਖਦਾ ਵੀ ਹੈ। ਬਸ ਮਨੁੱਖ ਮਾਇਆ 'ਚ ਇੰਨਾ ਖਚਿਤ ਹੋ ਗਿਆ ਵੀ ਉਹ ਮਹਿਸੂਸ ਹੀ ਨਹੀਂ ਕਰਦਾ, ਜਾਣਦਾ ਹੀ ਨਹੀਂ ਕਿ ਉਹ ਮੇਰੀ ਇੱਕ ਇੱਕ ਗੱਲ ਨੂੰ ਨੋਟ ਕਰ ਰਿਹਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਅਸੀਂ ਦਰਵਾਜ਼ੇ 'ਚ ਵੜਦੇ ਆ ਨਾ, ਉਹ ਫਿਰ ਵੀ ਜਾਣ ਲੈਂਦਾ ਵੀ ਸਾਡੇ ਹਿਰਦੇ 'ਚ ਕੀ ਹੈ, ਪਛਾਣ ਲੈਂਦਾ ਜੀ ਉਹ। ਕੋਈ ਬੁਰਾ ਹੈ ਤੇ ਕੋਈ ਚੰਗਾ ਹੈ, ਸਭ ਜਾਣਦਾ ਜੀ। ਇਸ ਲਈ ਸਾਹਿਬ ਜੀ ਕਹਿੰਦੇ ਵੀ ਅੱਗੇ ਕਰਨੀ ਕਿਰਤ ਵਾਚੀਐ, ਬੈ ਲੇਖਾ ਕਰ ਸਮਝਾਇਆ। ਉਹਨੇ ਸਾਰਾ ਲੇਖਾ ਦੱਸ ਦੇਣਾ ਭਾਈ, ਅਸੀਂ ਭੁੱਲ ਜਾਂਗੇ ਪਰ ਉਹਨੇ ਦੱਸ ਦੇਣਾ ਜੀ ਵੀ ਆਹ ਕਰਮ ਨੇ। ਹੁਣ ਆਪ ਜੀ ਨਾ ਇੱਕ ਸ਼ਬਦ ਸੁਣਦੇ ਹੋ, ਪੜ੍ਹਦੇ ਹੋ, ਭਗਤ ਕਬੀਰ ਜੀ ਦਾ, ਆਪਾਂ ਕਈ ਵਾਰੀ ਸਾਂਝਾ ਕੀਤਾ ਜੀ ਕਥਾ ਦੇ ਦਰਮਿਆਨ। ਅਮਲ ਸਿਰਾਨੋ ਲੇਖਾ ਦੇਣਾ, ਲੇਖਾ ਦੇਣਾ ਪਏਗਾ ਜੀ। ਜਿਵੇਂ ਅਸੀਂ ਵਣਜਾਰੇ ਹਾਂ ਜੀ, ਜਿਵੇਂ ਵਣਜਾਰਾ ਆਪਣੇ ਮਾਲਕ ਕੋਲੋਂ ਸਮਾਨ ਲੈ ਕੇ ਵੇਚਣ ਜਾਂਦਾ ਤੇ ਉਹਨੂੰ ਆ ਕੇ ਫਿਰ ਹਿਸਾਬ ਕਿਤਾਬ ਦੇਣਾ ਪੈਂਦਾ ਜੀ। ਹਉ ਵਣਜਾਰੋ ਰਾਮ ਕੋ ਸਹਿਜ ਕਰੋ ਵਿਆਪਾਰ। ਉਹਨੂੰ ਹਿਸਾਬ ਦੇਣਾ ਪੈਂਦਾ ਜੀ, ਮੈਂ ਕਿੰਨਾ ਕੁ ਲਾਇਆ ਉੱਥੇ ਤੇ ਕਿੰਨਾ ਕਮਾ ਕੇ ਲੈ ਕੇ ਆਇਆ। ਅਸੀਂ ਸਾਰੇ ਵਣਜਾਰੇ ਤੇ ਹਿਸਾਬ ਦੇਣਾ ਪੈਣਾ ਸਾਨੂੰ ਜੀ, ਉੱਥੇ ਜਾ ਕੇ ਲੇਖਾ ਦੇਣਾ, ਹਿਸਾਬ ਦੇਣਾ ਪੈਣਾ। ਹੁਣ ਅਸੀਂ ਇਹ ਥੋੜਾ ਕਵਾਂਗੇ ਵੀ ਮੇਰੇ ਵੰਡੇ ਦਾ ਬੋਲ ਲੇਗਾ ਜੀ, ਮੇਰੇ ਵੰਡੇ ਦਾ ਇਹ ਬੋਲ ਪਏਗਾ, ਆ ਮੇਰਾ ਸਾਕ ਸੰਬੰਧੀ ਇਹ ਬੋਲ ਪਏਗਾ, ਸਭ ਕਦੇ ਕੋਈ ਨਹੀਂ।
ਅਮਲ ਸਿਰਾਨੋ ਲੇਖਾ ਦੇਣਾ, ਆਏ ਕਠਨ ਦੂਤ ਜਮ ਲੇਨਾ, ਕਿਆ ਤੈ ਖਟਿਆ ਕਹਾਂ ਗਵਾਇਆ। ਸਵਾਲ ਹੈ ਜੀ ਇਹ। ਮੇਰੇ ਸਮੇਤ ਬੇਨਤੀ ਕਰ ਰਿਹਾ ਵੀ ਆਪਣੀ ਆਪਣੀ ਤਿਆਰੀ ਰੱਖੀਏ, ਆਪਣੀ ਆਪਣੀ ਤਿਆਰੀ ਰੱਖੀਏ। ਸਵਾਲ ਸਾਨੂੰ ਹੀ ਪੁੱਛਿਆ ਜਾਣਾ ਹੈ ਤੇ ਇਹਦਾ ਜਵਾਬ ਵੀ ਸਾਨੂੰ ਦੇਣਾ ਪੈਣਾ ਹੈ ਵੀ ਕੀ ਖੱਟਿਆ। ਹੁਣ ਅਸੀਂ ਵਿਚਾਰੀਏ ਨਾ, ਇੱਥੇ ਤਾਂ ਕਹਿ ਦਾਂਗੇ ਜੀ ਨੇ ਬਹੁਤ ਚੰਗਾ ਖੱਟਿਆ ਜੀ, ਚੰਗਿਆਈਆਂ ਕੀਤੀਆਂ ਜੀ, ਅਸੀਂ ਬਹੁਤ ਚੰਗੇ ਕੰਮ ਕੀਤੇ ਨੇ, ਬੜਾ ਪੁੰਨ ਦਾਨ ਕੀਤਾ ਹੈ। ਪਰ ਉੱਥੇ ਇਹੀ ਗੱਲ ਥੋੜਾ ਬੋਲਾਂਗੇ। ਜੇ ਉੱਥੇ ਲੁਕੋ ਵੀ ਲਿਆ ਤੇ ਸਾਹਿਬ ਜੀ ਕਹਿੰਦੇ ਬਹਿ ਲੇਖਾ ਕਰ ਸਮਝਾਇਆ, ਉੱਥੇ ਬਿਠਾ ਕੇ ਦੱਸ ਵੀ ਦੇਣਾ ਵੀ ਆਹ ਵੀ ਕਰਮ ਕੀਤੇ ਨੇ ਤੂੰ, ਆਹ ਵੀ ਮਾੜਾ ਪੱਖ ਜੀਵਨ ਚ ਆਇਆ। ਕਿਆ ਤੈ ਖੱਟਿਆ ਕਹਾਂ ਗਵਾਇਆ। ਚੰਗਿਆਈਆਂ ਤੇ ਬੁਰਿਆਈਆਂ ਇਹਨਾਂ ਦੋਨਾਂ ਚੋਂ ਵਿਚਾਰੀ ਹੁਣ ਅਸੀਂ ਵੀ ਦੋਵਾਂ ਚੋਂ ਕੀ ਖੱਟਿਆ ਤੇ ਕੀ ਗਵਾਇਆ ਸੀ। ਚਲੋ ਸਿਤਾਬ ਦੀਵਾਨ ਬੁਲਾਇਆ, ਚੱਲ ਦਰਹਾਲ ਦੀਵਾਨ ਬੁਲਾਇਆ, ਹਰ ਫੁਰਮਾਨ ਦਰਗਾਹ ਕਾ ਆਇਆ। ਚੱਲ ਦਰਹਾਲ ਦਾ ਭਾਵ ਹੈ ਛੇਤੀ ਚੱਲ, ਸਮਾਂ ਥੋੜਾ ਦਿੱਤਾ ਜਾਣਾ ਤੈਨੂੰ, ਵਕਤ ਥੋੜਾ ਦਿੱਤਾ ਜਾਣਾ ਤੈਨੂੰ ਵੀ ਕੋਈ ਗੱਲ ਨਹੀਂ ਚੱਲ ਸਾਰੀ ਉਮਰ ਨਹੀਂ ਜਪਿਆ ਤੇ ਜਾਂ ਮੱਥਾ ਟੇਕਿਆ ਗੁਰੂ ਘਰ 'ਚ ਜਾਂ ਨਾਮ ਜਪ ਲੈ 5 ਮਿੰਟ। ਮੌਤ ਇਹ ਥੋੜਾ ਆਖੇਗੀ ਵੀ ਮੈਂ ਇੱਥੇ ਬਹਿ ਕੇ ਉਡੀਕ ਕਰਦੀ ਹਾਂ ਤੇਰੀ, 5 ਮਿੰਟ ਨਾਮ ਜਪ ਲੈ, ਕੋਈ ਵਕਤ ਨਹੀਂ ਮਿਲਣਾ। ਜਦੋਂ ਦਾ ਹੁਕਮ ਹੋਣਾ ਜੀ ਸੱਚੇ ਦਾ, ਪਰਮਾਤਮਾ ਦਾ, ਆਹ ਸਰੀਰ ਖਾਲੀ ਹੋ ਜਾਣਾ, ਪਤਾ ਹੀ ਨਹੀਂ ਲੱਗਣਾ ਸਾਨੂੰ। ਇਸ ਲਈ ਸਾਹਿਬ ਜੀ ਬਖਸ਼ਿਸ਼ ਕਰੇ ਵੀ ਅੱਗੇ ਕਰਨੀ ਕਿਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ, ਥਾਉ ਨਾ ਹੋਵੇ ਪੌਂਦਈ, ਹੁਣ ਸੁਣੀਐ ਕਿਆ ਰੁਆਇਆ।
Disconnected.
ਨਹੀਂ ਮਿਲਣੀ ਜੀ ਜਗ੍ਹਾ। ਜਿਨ੍ਹਾਂ ਨੇ ਥਾਉ ਨਾ ਪਾਇਨ ਕੁੜਿਆਰ, ਮੂੰਹ ਕਾਲੈ ਦੋਜਕ ਚਾਲਿਆ ਨਾ, ਝੂਠੇ ਬੰਦੇ ਨੂੰ ਕੋਈ ਜਗ੍ਹਾ ਨਹੀਂ ਜੀ ਉੱਥੇ। ਹੁਣ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਵੀ ਜਿਨ੍ਹਾਂ ਨੇ ਮਾਇਆ ਵਿੱਚ ਰਹਿ ਕੇ ਸਾਰਾ ਜੀਵਨ ਬਸਰ ਕੀਤਾ ਹੈ, ਵਿਕਾਰਾਂ 'ਚ ਲੋਭ ਲਾਲਚ 'ਚ ਜੀਵਨ ਬਸਰ ਕੀਤਾ ਹੈ, ਸਾਹਿਬ ਜੀ ਕਹਿੰਦੇ ਉੱਥੇ ਮਾਰ ਪੈਂਦੀ ਹੈ, ਕੋਈ ਜਗ੍ਹਾ ਨਹੀਂ ਮਿਲਦੀ, ਕੋਈ ਢੋਈ ਨਹੀਂ। ਸਾਹਿਬ ਕਹਿੰਦੇ ਜਿੰਨਾ ਮਰਜ਼ੀ ਰੋਲਾ, ਕਿਸੇ ਨੇ ਪੁਕਾਰ ਨਹੀਂ ਸੁਣਨੀ ਤੇਰੀ। ਹੁਣ ਸੁਣੀਐ ਕਿਆ ਰੁਆਇਆ।
ਸਾਹਿਬ ਕਹਿੰਦੇ ਜਿੰਨਾ ਮਰਜ਼ੀ ਰੋ ਲੈ, ਕਿਸੇ ਨੇ ਨਹੀਂ ਸੁਣਨੀ ਸਾਡੀ ਕੂਕ ਪੁਕਾਰ। ਕੋਈ ਸਾਕ ਸੰਬੰਧੀ ਨਹੀਂ ਹੋਣਾ ਜੀ, ਕੋਈ ਰਿਸ਼ਤੇਦਾਰ ਨਹੀਂ ਹੋਣਾ, ਕੋਈ ਆਪਣਾ ਉੱਥੇ ਨਹੀਂ ਹੋਣਾ। ਹਾਂ, ਜੇ ਨਾਮ ਦੀ ਕਮਾਈ ਹੈ ਫਿਰ ਉਹ ਸਹਾਈ ਹੈ ਜੀ। ਜੇ ਬੰਦਗੀ ਦੀ ਕਮਾਈ ਹੈ ਸਾਡੀ, ਨਾਮ ਬਾਣੀ ਨਾਲ ਜੁੜੇ ਆ ਸਾਰੀ ਉਮਰ, ਫਿਰ ਉਹ ਸਹਾਈ ਬਣਨਾ ਸਾਡਾ। ਫਿਰ ਸਾਹਿਬ ਜੀ ਕਹਿੰਦੇ ਮਨ ਅੰਧੈ, ਮਨ ਨੂੰ ਸੰਬੋਧਨ ਹੈ ਜੀ, ਮਨ ਅੰਧੈ ਜਨਮ ਗਵਾਇਆ, ਮੂਰਖ ਮਨਾ ਸਾਰਾ ਜਨਮ ਹੀ ਗਵਾ ਦਿੱਤਾ ਪਿਆ, ਵਿਅਰਥ ਗਵਾ ਦਿੱਤਾ। ਕੀਮਤੀ ਸੀ ਜੀ ਸਾਡਾ ਇਹ ਜੀਵਨ, ਕਿਵੇਂ ਗਵਾਇਆ? ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੋਡੀ ਬਦਲੇ ਜਾਏ। ਬਸ ਇਹ ਇਸ ਤਰੀਕੇ ਨਾਲ ਗਵਾਇਆ ਮਨੁੱਖ ਨੇ ਜੀ। ਰਾਤ ਸੋ ਕੇ ਗਵਾ ਲਈ, ਦਿਨ ਜਿਹੜਾ ਉਹ ਸੰਸਾਰ ਚ ਹੰਢਾ ਕੇ ਗਵਾ ਲਿਆ। ਮਾਂ ਨੇ, ਪਿਤਾ ਨੇ ਜਾਂ ਕਿਸੇ ਚੰਗੇ ਗੁਰਮੁਖ ਪਿਆਰੇ ਨੇ ਆਖਿਆ ਨਾਮ ਜਪ ਲਓ, ਜਪ ਲਾਂਗੇ, ਅਜੇ ਬੜਾ ਸਮਾਂ ਪਿਆ, ਬੜਾ ਵਕਤ ਪਿਆ, ਕੋਈ ਨਹੀਂ ਜਪ ਲਾਂਗੇ। ਗੁਰੂ ਘਰ ਹੋਇਆ ਮੈਂ ਕਿ ਕੱਲ ਤਾਂ ਮੱਥਾ ਟੇਕ ਕੇ ਆਇਆ, ਕੋਈ ਨਹੀਂ 2 ਦਿਨਾਂ ਬਾਅਦ ਚਲੇ ਜਾਵਾਂਗੇ। ਸਾਹਿਬ ਕਹਿੰਦੇ ਇਸ ਤਰੀਕੇ ਨਾਲ ਜਨਮ ਗਵਾ ਲਿਆ ਨੇ। ਹੀਰੇ ਜੈਸਾ ਸੀ ਜੀ ਇਹ, ਪਰ ਗਵਾਇਆ। ਬੜਾ ਕੀਮਤੀ ਸੀ। ਹੀਰਾ ਕਿੰਨਾ ਕੀਮਤੀ ਹੈ ਜੀ, ਬਹੁਤ ਕੀਮਤੀ ਹੈ। ਤੇ ਸਾਹਿਬ ਜੀ ਕਹਿੰਦੇ ਹੀਰੇ ਜੈਸਾ ਤੈਨੂੰ ਜਨਮ ਦਿੱਤਾ ਹੈ, ਪਰ ਮਨ ਅੰਧਾ ਹੈ, ਤੂੰ ਜਨਮ ਨੂੰ ਗਵਾ ਲਿਆ। ਮੂਰਖ ਮਨਾ, ਇਹਨਾਂ ਵਿਕਾਰਾਂ ਚ, ਨਿੰਦਿਆ ਚੁਗਲੀ ਈਰਖਾ ਚ ਰਹਿ ਕੇ, ਕਾਮ ਕ੍ਰੋਧ ਹੰਕਾਰ ਚ ਰਹਿ ਕੇ ਆਪਣੇ ਜੀਵਨ ਨੂੰ ਵਿਅਰਥ ਗਵਾ ਲਿਆ। ਮਨ ਅੰਧੈ ਜਨਮ ਗਵਾਇਆ। ਸਾਹਿਬ ਜੀ ਕਹਿੰਦੇ ਸਾਰਾ ਜੀਵਨ ਆਪਣਾ ਵਿਅਰਥ ਗਵਾ ਲਿਆ। ਇਸ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਸ ਪੌੜੀ ਦੇ ਅੰਦਰ ਸਮਝਾਣਾ ਕੀਤਾ ਹੈ ਵੀ ਸੰਸਾਰ ਤੋਂ ਹਰ ਕਿਸੇ ਨੇ ਜਾਣਾ ਹੈ ਜੀ। ਤਨ ਦੀ ਇਹ ਅਸਲੀਅਤ ਹੈ ਜੀ, ਇਹਨੇ ਇੱਕ ਦਿਨ ਮਿੱਟੀ ਦੀ ਢੇਰੀ ਹੋ ਜਾਣਾ ਹੈ, ਇਹਨੇ ਖੇਹ ਹੋ ਜਾਣਾ ਹੈ। ਤੇ ਸਾਹਿਬ ਜੀ ਨੇ ਇਹ ਵੀ ਸਮਝਾ ਦਿੱਤਾ ਵੀ ਅੱਗੇ ਲੇਖਾ ਹੋਣਾ, ਬਹਿ ਕੇ ਸਮਝਾਇਆ ਜਾਣਾ, ਅੱਗੇ ਕੀ ਵਾਚਿਆ ਜਾਣਾ, ਤੇਰੀ ਕੀਤੀ ਹੋਈ ਨਾਮ ਦੀ ਕਮਾਈ ਵਾਚੀ ਜਾਣੀ, ਬਾਕੀ ਕੁਝ ਨਹੀਂ। ਤੇ ਉਸ ਨਾਮ ਦੀ ਕਮਾਈ ਨੇ ਹੀ ਤੈਨੂੰ ਪ੍ਰਵਾਨ ਕਰਾਉਣਾ ਹੈ ਸੱਚੇ ਦੇ ਦਰਬਾਰ। ਜਾਣਾ ਤਾਂ ਹੈ, ਜਿਹਨੇ ਨਾਮ ਦੀ ਕਮਾਈ ਨਹੀਂ ਕੀਤੀ ਜਾਣਾ ਉਹਨੇ ਵੀ ਹੈ ਜੀ, ਤੇ ਜਿਹਨੇ ਨਾਮ ਦੀ ਕਮਾਈ ਕੀਤੀ ਜਾਣਾ ਉਹਨੇ ਵੀ ਹੈ। ਗੱਲ ਪ੍ਰਵਾਨਗੀ ਦੀ ਹੈ ਜੀ ਉੱਥੇ ਵੀ ਪ੍ਰਵਾਨ ਕੌਣ ਹੁੰਦਾ ਉੱਥੇ ਸੱਚੇ ਦੇ ਦਰਬਾਰ 'ਚ। ਸਾਹਿਬ ਕਹਿੰਦੇ ਪ੍ਰਵਾਨ ਕਿਹੜੇ ਨੇ? ਅੱਗੇ ਕਰਨੀ ਕਿਰਤ ਵਾਚੀਐ, ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਹੈ, ਗੁਰਬਾਣੀ ਨਾਲ ਜੁੜੇ ਨੇ, ਨਾਮ ਭਜਨ ਬੰਦਗੀ ਨਾਲ ਜੁੜੇ ਨੇ, ਉਹ ਪ੍ਰਵਾਨ ਹੋ ਗਏ ਜੀ।
ਬਾਕੀ ਫਿਰ ਜੀਵਨ ਕਿਵੇਂ ਗਿਆ? ਮਨ ਅੰਧੈ ਜਨਮ ਗਵਾਇਆ। ਵਿਚਾਰੀਏ, ਸੋਚੀਏ, ਹਰ ਚੀਜ਼ ਨੂੰ ਵਿਚਾਰ ਕੇ ਚੱਲਦੇ ਹਾਂ ਜੀ ਦੁਨਿਆਵੀ ਤੌਰ ਤੇ। ਧਰਮ ਦੀ ਦੁਨੀਆ 'ਚ ਵੀ ਵਿਚਾਰ ਕੇ ਚੱਲੀਏ ਵੀ ਮੈਂ ਨਾਮ ਦੀ ਕਮਾਈ ਕਿੰਨੀ ਕੁ ਕੀਤੀ ਹੈ, ਮੈਂ ਆਪਣੇ ਅੰਦਰ ਜੀਵਨ ਨੂੰ ਕਿੰਨਾ ਕੁ ਸਵਾਰਿਆ। ਮੈਂ ਇਹ ਜਿਹੜਾ ਮਨ ਮੂਰਖ ਬਣਿਆ ਬੈਠਾ ਵਿਕਾਰਾਂ 'ਚ ਰਹਿ ਕੇ, ਲੋਭ ਹੰਕਾਰ 'ਚ ਰਹਿ ਕੇ, ਮੈਨੂੰ ਸਵਾਰਨਾ ਕਿਵੇਂ ਹੈ, ਇਹਨੂੰ ਮੈਂ ਗੁਰਬਾਣੀ ਨਾਲ ਕਿਵੇਂ ਜੋੜਨਾ, ਇਹਨੂੰ ਵਿਚਾਰੀਏ ਅਸੀਂ, ਇਹਨੂੰ ਜੋੜਨ ਦਾ ਯਤਨ ਕਰੀਏ। ਫਿਰ ਸਾਹਿਬ ਕਹਿੰਦੇ ਤੇਰਾ ਹੀਰੇ ਜੈਸਾ ਜਿਹੜਾ ਜਨਮ ਹੈ ਨਾ, ਇਹ ਪ੍ਰਵਾਨ ਹੋ ਜਾਏਗਾ, ਨਹੀਂ ਤਾਂ ਇਹਨੇ ਖੋਡੀ ਬਦਲੇ ਚਲਾ ਜਾਣਾ ਜੀ, ਬੇਕਾਰ ਵਿਅਰਥ ਹੋ ਜਾਣਾ ਹੈ। ਅਰਦਾਸ ਕਰਿਆ ਕਰੀਏ ਗੁਰੂ ਅੱਗੇ, ਬੇਨਤੀ ਕਰਿਆ ਕਰੀਏ ਗੁਰੂ ਅੱਗੇ। ਆਪਾਂ ਹਰ ਵਾਰੀ ਬੇਨਤੀ ਕਰਦੇ ਹਾਂ ਨਾ ਜੀ, ਜਿੱਥੇ ਹੋਰ ਦਾਤ ਮੰਗਦੇ ਹਾਂ ਉੱਥੇ ਨਾਮ ਦੀ ਦਾਤ, ਸਿੱਖੀ ਦੀ ਦਾਤ ਜ਼ਰੂਰ ਗੁਰੂ ਕੋਲ ਮੰਗਿਆ ਕਰੀਏ, ਤਾਂ ਕਿ ਅਸੀਂ ਉਹਦੇ ਚਰਨਾਂ 'ਚ ਪ੍ਰਵਾਨ ਹੋ ਸਕੀਏ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ ਜੀ। ਹੁਣ ਕੁਝ ਸਮੇਂ ਦੇ